ਖਬਰ ਬਸ।
ਜੋ ਉਹਨਾਂ ਨੇ ਮੈਨੂੰ ਮਤਲਬ ਜੋ ਮੈਸੇਜ ਕਨਵੇ ਕੀਤਾ, ਉਹੀ ਤੁਹਾਨੂੰ ਮੈਂ ਮੈਸੇਜ ਮਤਲਬ ਦੇਣਾ ਹੈ। ਠੀਕ ਆ, ਉਹ ਕਹਿੰਦੇ ਵੀ ਜੋ ਹੋਰ ਅਹ, ਕਿਸਾਨ ਜਿਹੜੇ ਹੋਏ, ਜਿਹਨਾਂ ਜੋ ਵੀ ਮਤਲਬ ਜ਼ਿਆਦਤੀਆਂ ਹੋਈਆਂ, ਜੋ ਵੀ ਡੈਥ ਹੋਈਆਂ, ਜੋ ਉਹਨਾਂ ਨੂੰ ਮਿਲੂਗਾ ਵੀ ਉਹੀ ਇਹਨਾਂ ਨੂੰ ਮੈਰਿਟ ਦੇ ਆਧਾਰ ਤੇ ਦਿੱਤਾ ਜਾਊਗਾ ਜੀ।
ਨਹੀਂ ਨਹੀਂ, ਤੁਸੀਂ ਸਪੈਸ਼ਲ ਦੱਸੋ ਇਹਨਾਂ ਵਾਸਤੇ ਵੀ ਕੀ ਨੌਕਰੀ?
ਕੀ ਲਿਆਏ?
ਦੇਖੋ ਜੀ, ਮੇਰੇ ਮੇਰੇ ਮੈਂ ਇਸ ਚੀਜ਼ ਦਾ ਇਖਤਿਆਰੀ ਨਹੀਂ ਹੈਗਾ, ਮੈਂ ਇਸ ਚੀਜ਼ ਲਈ ਨਹੀਂ ਹੈਗਾ। ਜਿਹੜੀ ਚੀਜ਼ ਜਿੰਨੀ ਕੁ ਜੋਗਰਾ ਮੈਂ ਹੈਗਾ, ਜੋ ਮੇਰੇ ਕੋਲ ਇਖਤਿਆਰ ਸੀ, ਉਹ ਤੁਹਾਨੂੰ ਮੈਸੇਜ ਮੈਂ ਕਨਵੇ ਕਰਨਾ ਸੀ, ਉਹ ਤੁਹਾਨੂੰ ਮੈਂ ਕਰਤਾ ਹੈ। ਇਸ ਟਾਈਮ ਮੇਰੇ ਕੋਲ ਕੁਝ ਨਹੀਂ ਹੈਗਾ। ਮੈਨੂੰ ਮੈਂ ਮੈਸੇਜ ਇਹੀ ਸੀਗਾ ਵੀ ਮੈਰਿਟ ਦੇ ਆਧਾਰ ਤੇ ਜੋ ਕਿਸਾਨਾਂ ਨੂੰ ਪਹਿਲਾਂ ਜੋ ਮਿਲਿਆ, ਉਹ ਇਹਨਾਂ ਨੂੰ ਵੀ ਮਤਲਬ ਮਿਲੂਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਪਿੰਡ ਕਲੇਰ ਦੀ ਮਾਤਾ ਸੁਖਮੰਦਰ ਕੌਰ, ਜੋ ਕਿ ਆਪਣੇ ਜੱਥੇ ਸਮੇਤ ਖਨੌਰੀ ਬਾਰਡਰ ਤੇ ਚੱਲ ਰਹੇ ਧਰਨੇ ਵਿੱਚ ਸ਼ਾਮਲ ਹੋਣ ਜਾ ਰਹੇ ਸੀ, ਤਾਂ ਨਰਵਾਣੇਪੁਰ ਜਾ ਕੇ ਇਹਨਾਂ ਦੀ ਮੌਤ ਹੋ ਗਈ। ਇਹ ਜੱਥਾ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਜਾ ਰਿਹਾ ਸੀ ਤੇ ਫਿਰ ਇੱਥੇ ਇਹਨਾਂ ਦੀ ਦੇਹ ਨੂੰ ਪੂਰੇ ਸਨਮਾਨਾਂ ਦੇ ਨਾਲ Faridkot ਲਿਆਂਦਾ ਗਿਆ, ਕਿਸਾਨੀ ਝੰਡੇ ਦੇ ਵਿੱਚ ਲਪੇਟ ਕੇ। ਇੱਥੇ ਉਹਨਾਂ ਦੇ ਅੰਤਿਮ ਸੰਸਕਾਰ ਸਮੇਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਹੁੰਚੇ ਅਧਿਕਾਰੀਆਂ ਨੇ ਭਰੋਸਾ ਦਿੱਤਾ ਕਿ ਜਿਹੜੀਆਂ ਵੀ ਸਰਕਾਰੀ ਸਹੂਲਤਾਂ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋ ਰਹੇ ਪਰਿਵਾਰਾਂ ਨੂੰ ਮਿਲਦੀਆਂ, ਉਹ ਸਾਰੀਆਂ ਦਿੱਤੀਆਂ ਜਾਣਗੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਸਮੇਂ ਦੀਆਂ ਕੁਝ ਤਸਵੀਰਾਂ।
ਬੀਬੀ ਸੁਖਮੰਦਰ ਕੌਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬੀਬੀ ਸੁਖਮੰਦਰ ਕੌਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬੀਬੀ ਸੁਖਮੰਦਰ ਕੌਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਆ ਜਾਓ,
ਆ ਜਾਓ, ਗਾਂਹ ਆ ਜਾਓ ਜੀ, ਕੋਈ ਨਾ।
ਬਹੁਤ ਵੇਟ ਕਰਦੀ ਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਉਹਨਾਂ ਦਾ ਸ਼ਹੀਦਾਂ ਦਾ ਅਪਮਾਨ ਕਰਕੇ ਆਪਾਂ ਨੂੰ ਕਿੰਨੀ ਕੁ ਸ਼ਾਨ ਮਿਲਦੀ ਹੈ ਜੀ? ਇੱਕ ਦੇਸ਼ ਲਈ
ਨਹੀਂ,
ਅਸੀਂ ਤੁਹਾਨੂੰ ਘੰਟਾ ਹੋ ਗਿਆ ਵੇਟ ਕਰੀ ਜਾਂਦੇ।
ਕੁਰਬਾਨ ਹੁੰਦਾ, ਸ਼ਹਾਦਤ ਲਈ ਕੁਰਬਾਨ ਹੁੰਦਾ, ਉਹਦਾ ਵੀ
ਸ਼ਹੀਦਾਂ ਦਾ ਸਤਿਕਾਰ ਹੈ,
ਹਾਂਜੀ।
ਹੱਡੀਆਂ ਰੋਲੀਆਂ ਜਾਂਦੀਆਂ ਜੀ।
ਸ਼ਹੀਦਾਂ ਦਾ ਸਤਿਕਾਰ ਹੈ ਜੀ, ਕੋਈ ਗੱਲ ਨਹੀਂ ਹੈਗੀ।
ਸਾਡੀ ਸਾਡੀ ਅਸੀਂ ਇਸ ਲਈ ਆ ਵੀ ਅਸੀਂ ਕੁਰਬਾਨੀਆਂ ਦੇਈ ਚੱਲ ਕੇ ਤੇ ਸਾਨੂੰ ਰੋਲਿਆ ਜਾਵੇ ਜੀ। ਇੱਕ ਤਾਂ ਸਾਡਾ ਜੀ ਚਲਾ ਜਾਂਦਾ, ਉੱਤੋਂ ਸਾਨੂੰ ਦੋ ਦੋ ਘੰਟੇ ਵੇਟ ਕਰਾਈ ਜਾਂਦੀ ਆ।
ਨਹੀਂ, ਆਪਾਂ ਸਾਰੇ ਸੇਮ ਹੀ ਹੈ, ਇੱਕ ਹੀ ਆਪਾਂ ਜੀ, ਕੋਈ ਗੱਲ ਨਹੀਂ ਹੈਗੀ।
ਕੀ ਆਪਣੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ ਬਣਦੀ ਜੀ?
ਨਹੀਂ, ਚਲੋ ਇਹਦੇ ਲਈ ਹਨਾ ਸੌਰੀ ਤੁਹਾਨੂੰ ਵੇਟ ਕਰਨੀ ਪਈ।
ਅਸੀਂ ਖਨੌਰੀ ਤੋਂ ਚੱਲ ਕੇ ਇੱਥੇ ਡੈੱਡ ਬੋਡੀ ਆ ਗਈ, ਆਪਾਂ Faridkot ਚੱਲ ਕੇ ਨਹੀਂ ਆ ਸਕਦੇ ਇੱਥੇ ਜੀ?
ਐਕਚੁਅਲੀ ਟਾਈਮ ਟੂ ਟਾਈਮ ਨਾ ਫਾਟਕ ਲੱਗਦੇ ਨੇ, ਉਹਦੇ ਕਰਕੇ ਮਤਲਬ ਲੇਟ ਹੁੰਦੇ ਨੇ।
ਨਹੀਂ, ਫਾਟਕ ਦਾ ਸਰ ਸਰ ਫਾ- ਫਾਟਕ ਲੱਗਦੇ ਰਹੇ, ਸਾਨੂੰ ਵੀ ਪਤਾ ਹੈ। ਸਾਡੀ ਕੀ ਮਜਬੂਰੀ ਹੈ, ਸਾਨੂੰ ਵੀ ਦੱਸੋ, ਸਾਨੂੰ ਵੀ ਦੱਸੋ।
ਅਸੀਂ ਖਨੌਰੀ ਤੋਂ ਚੱਲ ਕੇ ਆ ਕੇ ਜੀ, ਤੁਸੀਂ Faridkot ਤੋਂ ਚੱਲ ਕੇ ਨਹੀਂ ਆ ਸਕਦੇ?
ਖਨੌਰੀ ਤੋਂ ਚੱਲ ਕੇ ਤੁਸੀਂ ਛੇ ਕਿਲੋਮੀਟਰ ਨੂੰ ਨਹੀਂ ਆ ਸਕੇ। ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ ਥੱਲੇ, ਬਹਿ ਜਾਓ। ਹਾਂ, ਚੌ ਘੰਟੇ ਚ ਦਸ ਵਜੇ ਦਾ ਟਾਈਮ ਅਸੀਂ ਦਿੱਤਾ ਵੀ ਤਿੰਨ ਵਜੇ ਸੰਸਕਾਰ ਕਰਨਾ ਹੈ, ਤੇ ਹੁਣ ਸਾਡੇ ਲਈ ਕੀ ਹੋ ਗਿਆ, ਸਾਨੂੰ ਵੀ ਦੱਸੋ ਨਾ। ਸਾਥੋਂ ਕੀ ਗਲਤੀ ਹੋ ਗਈ ਕਿ ਤੁਹਾਨੂੰ ਜਾ ਕੇ ਲੈ ਆਉਂਦੇ ਅਸੀਂ?
ਸਾਨੂੰ ਦੱਸ ਦਾ ਗੱਡੀ ਤੁਹਾਨੂੰ ਵੀ ਭੇਜ ਦੇਣੀ ਸੀ।
ਹਾਂ, ਅਸੀਂ ਤੁਹਾਨੂੰ ਜੇ ਤੁਹਾਨੂੰ ਤਕਲੀਫ ਸੀ ਨਾ ਕੋਈ ਆਉਣ ਦੀ, ਅਸੀਂ ਤੁਹਾਨੂੰ ਜਾ ਕੇ ਲੈ ਆਉਂਦੇ। ਜਿਹੜੇ ਹਾਲਾਤ ਆ ਨਾ, ਹੁਣ ਸਾਡੀ ਮਾਤਾ ਸੁਖਮੰਦਰ ਕੌਰ ਨੇ ਸ਼ਹਾਦਤ ਪਾਈ ਆ ਸਾਡੇ ਖਨੌਰੀ ਬਾਰਡਰ ਤੇ, ਸਾਨੂੰ ਆਹ ਚੀਜ਼ ਮਿਲ ਰਹੀ ਅੱਜ ਵੀ ਅਸੀਂ ਸੜਕਾਂ ਤੇ ਰੋ ਰਹੇ ਆ ਜੀ।
ਇਹ ਸ਼ਾਬਾਸ਼ ਹੈ ਸਾਡੀ, ਇਹ ਸਾਨੂੰ ਸ਼ਾਬਾਸ਼ ਇਹੀ ਮਿਲਣਾ ਚਾਹੀਦਾ ਨਾ।
ਇਹ ਸਾਡੀ ਕਮਾਈ ਦੀ ਆ ਜਿਹੜੀ ਟੈਕਸ ਜਾਂਦਾ, ਤਨਖਾਹਾਂ ਸਾਨੂੰ ਪ੍ਰਸ਼ਾਸਨ ਨੂੰ ਉਸ ਚੀਜ਼ ਦੀਆਂ ਮਿਲਦੀਆਂ, ਅਸੀਂ ਕਮਾਈ ਕਰਦੇ ਆ, ਪਰ
ਕਿਉਂ ਕਹੇ ਤੇ ਕੀ
ਕੋਈ ਨਹੀਂ, ਸਾਰੇ ਕੋਈ ਨਹੀਂ, ਐ ਨਹੀਂ ਗੱਲ, ਤੁਸੀਂ ਮੈਨੂੰ ਵੱਖਰੇ ਨਹੀਂ ਗੇ, ਮੈਂ ਥੋਥੋਂ ਵੱਖਰਾ ਨਹੀਂ ਗਾ।
ਫਿਰ ਵੀ ਸਾਡੇ ਨਾਲ ਅਤਿਆਚਾਰ ਹੋ ਰਿਹਾ ਜੀ। ਨਹੀਂ, ਪਰ ਅੱਜ ਸ਼ਹੀਦ ਦਾ ਅਪਮਾਨ ਹੋਇਆ ਜੀ, ਦੱਸੋ ਇਹਦਾ ਕੀ ਜਵਾਬ ਹੈ ਜੀ?
ਆਪਾਂ ਇੰਨੇ ਨਿੱਜੀ ਨਹੀਂ ਹੋਣੇ ਚੀਜ਼ ਲਈ।
ਆ ਮਾਨ ਆ ਸ਼ਹੀਦਾਂ ਦੇ ਬਾਰੇ ਕੀ ਸੋਚਦੇ ਹੋ ਤੁਸੀਂ?
ਅੱਜ ਸ਼ਹੀਦ ਦਾ ਅਪਮਾਨ ਹੋਇਆ ਜੀ, ਅੱਜ ਇੱਕ ਸ਼ਹੀਦ ਦਾ ਅਪਮਾਨ ਹੋਇਆ, ਦੱਸੋ ਜੀ ਉਹਦੇ ਲਈ।
ਦੱਸੋ ਜੀ, ਉਹਦਾ ਦੱਸੋ ਕੀ ਬਾਰੇ ਸੋਚਦੇ ਹੋ ਤੁਸੀਂ?
ਇੱਕ ਸ਼ਹੀਦ ਦਾ ਅਪਮਾਨ ਹੋਇਆ, ਦੱਸੋ ਜੀ ਉਹ ਚੀਜ਼।
ਦੇਖੋ, ਮੈਂ ਇੱਕ ਐਜ਼ ਅ ਮੈਡੀਏਟਰ ਹਾਂ, ਮਤਲਬ ਮੇਰੀ ਹੈ ਨਾ ਪ੍ਰਸ਼ਾਸਨ ਨਾਲ ਗੱਲ ਹੋ ਰਹੀ ਹੈ।
ਹਾਂਜੀ।
ਜੋ ਉਹਨਾਂ ਨੇ ਮੈਨੂੰ ਮਤਲਬ ਜੋ ਮੈਸੇਜ ਕਨਵੇ ਕੀਤਾ, ਉਹੀ ਤੁਹਾਨੂੰ ਮੈਂ ਮੈਸੇਜ ਮਤਲਬ ਦੇਣਾ ਹੈ। ਠੀਕ ਆ, ਉਹ ਕਹਿੰਦੇ ਵੀ ਜੋ ਹੋਰ ਅਹ, ਕਿਸਾਨ ਜਿਹੜੇ ਹੋਏ, ਜਿਹਨਾਂ ਜੋ ਵੀ ਮਤਲਬ ਜ਼ਿਆਦਤੀਆਂ ਹੋਈਆਂ, ਜੋ ਵੀ ਡੈਥ ਹੋਈਆਂ, ਜੋ ਉਹਨਾਂ ਨੂੰ ਮਿਲੂਗਾ ਵੀ ਉਹੀ ਇਹਨਾਂ ਨੂੰ ਮੈਰਿਟ ਦੇ ਆਧਾਰ ਤੇ ਦਿੱਤਾ ਜਾਊਗਾ ਜੀ। ਮਤਲਬ ਗੱਲ ਕਰ
ਕੀ ਲਿਆਏ
ਸਪੈਸ਼ਲ ਆ।
ਦੇਖੋ ਜੀ, ਮੇਰੇ ਮੇਰੇ ਮੈਂ ਇਸ ਚੀਜ਼ ਦਾ ਇਖਤਿਆਰ ਹੀ ਨਹੀਂ ਹੈਗਾ, ਮੈਂ ਇਸ ਚੀਜ਼ ਲਈ ਨਹੀਂ ਹੈਗਾ। ਜਿਹੜੀ ਚੀਜ਼ ਜਿੰਨੀ ਕੁ ਜੋਗਰਾ ਮੈਂ ਹੈਗਾ, ਜੋ ਮੇਰੇ ਕੋਲ ਇਖਤਿਆਰ ਸੀ ਉਹ ਤੁਹਾਨੂੰ ਮੈਸੇਜ ਮੈਂ ਕਨਵੇ ਕਰਨਾ ਸੀ, ਉਹ ਤੁਹਾਨੂੰ ਮੈਂ ਕਰਤਾ। ਇਸ ਟਾਈਮ ਮੇਰੇ ਕੋਲੇ ਕੁਝ ਨਹੀਂ ਹੈਗਾ। ਮੈਨੂੰ ਮੈਂ ਮੈਸੇਜ ਇਹੀ ਸੀਗਾ ਵੀ ਮੈਰਿਟ ਦੇ ਆਧਾਰ ਤੇ ਜੋ ਕਿਸਾਨਾਂ ਨੂੰ ਪਹਿਲਾਂ ਜੋ ਮਿਲਿਆ, ਉਹ ਇਹਨਾਂ ਨੂੰ ਵੀ ਮਤਲਬ ਮਿਲੂਗਾ।
ਪ੍ਰਧਾਨ ਜੀ? ਦੱਸੋ ਹੈ। ਚਲੋ ਆਓ।
ਜੋ ਉਹਨਾਂ ਨੇ ਮੈਨੂੰ ਮਤਲਬ ਜੋ।